ਪਾਤਸ਼ਾਹ ਕਿਰਪਾ ਕਰੇ।
ਵਾਹਿਗੁਰੂ।
ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਭਗਤ ਜਨਾ ਕੋ ਦੇਹੁਰਾ ਫਿਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਹਸਤ ਖੇਲਤ ਤੇਰੇ ਨੇਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਭਗਤ ਕਰਤ ਨਾਮਾ
ਪਕਰ ਉਠਾਇਆ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ।
ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ।
ਛੀਪੇ ਕੇ ਜਨਮ
ਕਾਹੇ ਕੋ ਆਇਆ। ਛੀਪੇ ਕੇ ਜਨਮ ਕਾਹੇ ਕੋ ਆਇਆ। ਜਿਉ ਜਿਉ ਨਾਮਾ
ਹਰ ਗੁਣ ਉਚਰੈ, ਭਗਤ ਜਨਾ ਕੋ
ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ। ਲੈ ਕਮਲੀ ਚੱਲਿਓ ਪਲਟਾਏ, ਦੇਹਰੈ ਪਾਛੈ ਬੈਠਾ ਜਾਏ।
ਲੈ ਕਮਲੀ ਚੱਲਿਓ ਪਲਟਾਏ, ਦੇਹੁਰੈ ਪਾਛੈ
ਬੈਠਾ ਜਾਏ।
ਦੇਹੁਰੈ ਪਾਛੈ ਬੈਠਾ ਜਾਏ।
ਦੇਹਰੈ ਪਾਛੈ
ਬੈਠਾ ਜਾਏ।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ
ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਹਸਤ ਖੇਲਤ ਤੇਰੇ ਦੇਹੁਰੇ ਆਇਆ,
ਭਗਤ ਕਰਤ ਨਾਮਾ ਪਕਰ ਉਠਾਇਆ। ਭਗਤ ਕਰਤ ਨਾਮਾ ਪਕਰ ਉਠਾਇਆ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਭਗਤ ਜਨਾ ਕੋ ਦੇਹਰਾ ਬਿਰੈ, ਭਗਤ ਜਨਾ ਕੋ ਦੇਹਰਾ ਬਿਰੈ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਪਿਆਰ ਵਾਲਿਓ, ਇਹ ਵਾਰਤਾ ਜਿਹੜੀ ਨਾ, ਇਹ ਘਟਨਾਕ੍ਰਮ ਹੈ। ਇਹ ਸਤਿਗੁਰ ਨਾਮਦੇਵ ਜੀ ਨੇ ਆਪਣੀ ਮੁਖਾਰਬਿੰਦ ਤੋਂ ਆਪ ਆਪਣੇ ਨਾਲ ਬੀਤੀ, ਹੱਡ ਬੀਤੀ ਲਿਖੀ ਹੈ। ਕੀ ਫਰਮਾਉਂਦੇ ਨੇ? ਰਾਗ ਭੈਰੋ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ 1164 ਅੰਗ ਹੈ, ਉੱਥੇ ਇਹ ਸ਼ੋਭਾ ਪਾ ਰਿਹਾ ਸ਼ਬਦ। ਕਹਿੰਦੇ ਹਸਤ ਖੇਲਤ ਤੇਰੇ ਦੇਹੁਰੇ ਆਇਆ। ਕਹਿੰਦੇ ਮੈਂ ਬੜਾ ਖੁਸ਼ ਸੀ, ਹੱਸਦਾ ਖੇਲਦਾ ਤੇਰੇ ਮੈਂ ਦਿਉਰੇ ਆਇਆ। ਇਹ ਦਿਉਰਾ ਪਤਾ ਕਿਹੜਾ ਸੀ ਜੀ? ਮਹਾਰਾਸ਼ਟਰ ਦੀ ਧਰਤੀ ਨਾਗ ਅਵੰਡਾ ਦਾ ਮੰਦਿਰ ਹੈ। 11 ਜੋਤਰਲਿੰਗ ਹੈ ਨਾ ਹਿੰਦੂਆਂ ਦੇ, ਕਹਿੰਦੇ ਰਾਵਣ ਨੇ ਸਥਾਪਿਤ ਕੀਤੇ, ਹੁਣ ਪਤਾ ਨਹੀਂ ਕਿਹਨੇ ਕੀਤੇ। ਉਹਨਾਂ ਵਿੱਚੋਂ ਇੱਕ ਜੋਤਰਲਿੰਗ ਹੈ। ਬਾਂਹ ਖੜੀ ਕਰੋ, ਕਿਸਨੇ ਉਹ ਸਤਿਗੁਰ ਨਾਮਦੇਵ ਜੀ ਦਾ ਘੁੰਮਿਆ ਹੋਇਆ ਦੇਹਰੇ ਦੇ ਦਰਸ਼ਨ ਕੀਤੇ ਨੇ? ਇੱਕ ਬਾਂਹ ਖੜੀ ਹੈ ਮਾਤਾ ਦੀ। ਬਸ ਜਾਇਆ ਕਰੋ ਬਾਈ, ਦੇਖਿਆ ਕਰੋ। ਜਿਹੜੇ ਵਾਲੇ ਸਾਇੰਸ ਦੀ ਸਾਇੰਸ ਸਾਇੰਸ ਕਰਦੇ ਨੇ ਨਾ ਕਿ ਸਾਇੰਸ ਬੜੀ, ਸਾਇੰਸ ਬੜੀ, ਮੈਨੂੰ ਦੱਸਣ ਸਾਇੰਸ ਕਿੱਥੇ ਗਈ ਉੱਥੇ? ਫਿਰ ਡੇਰਾ ਹੀ ਘੁੰਮ ਗਿਆ, ਕਿੱਥੇ ਗਈ ਸਾਇੰਸ ਫਿਰ? ਘੁਮਾਉਣ ਵਾਲਿਆਂ ਨੇ ਤਾਂ ਇਹ ਯੁੱਗ ਘੁਮਾਤੇ, ਯੁੱਗ ਸਤਯੁਗ ਦੁਆਪਰ ਆਣਾ ਸੀ, ਤ੍ਰੇਤਾ ਆ ਗਿਆ ਪਹਿਲਾਂ, ਉਲਟ ਕਰਤੀ ਬਾਣੀ। ਪਹਿਲਾਂ ਸਤਯੁਗ ਆਇਆ, ਫਿਰ ਤ੍ਰੇਤਾ ਆ ਗਿਆ, ਦੁਆਪਰ ਬਾਅਦ ਵਿੱਚ ਆਇਆ, ਕਲਯੁਗ ਫਿਰ ਆਇਆ। ਵੇਖੋ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਕਹਿੰਦਾ ਮੈਂ ਭਗਤੀ ਕਰ ਰਿਹਾ ਸੀ, ਮੈਂ ਰਾਮ ਦੀ ਧੁਨ ਅਕਾਲ ਪੁਰਖ ਨੂੰ ਯਾਦ ਕਰ ਰਿਹਾ ਸੀ, ਵਿਠਲ ਨੂੰ ਯਾਦ ਕਰ ਰਿਹਾ ਸੀ, ਮੈਨੂੰ ਫੜਿਆ, ਫੜ ਕੇ ਉਠਾ ਦਿੱਤਾ ਗਿਆ। ਹੁਣ ਤੁਸੀਂ ਸੰਗਤ ਬੈਠੀ ਹੈ, ਅਸੀਂ ਇੱਥੇ ਕੀਰਤਨ ਕਰਦੇ ਹਾਂ, ਸਾਨੂੰ ਕੋਈ ਬਾਂਹ ਤੋਂ ਫੜ ਕੇ ਘੜੀਸ ਕੇ ਲੈ ਜਾਵੇ, ਉਹ ਕੱਢੇ ਬਾਹਰ ਧੱਕੇ ਮਾਰ ਕੇ, ਸਾਡੇ ਮਨ ਤੇ ਕੀ ਬੀਤਣੀ? ਇੱਜ਼ਤ ਬਣੂਗੀ ਕਿ ਖਰਾਬ ਹੋਊਗੀ? ਖਰਾਬ ਹੀ ਹੋਊਗੀ ਨਾ। ਪਿਆਰ ਵਾਲਿਓ, ਜਾਤ ਭਵਾਨੀ ਲੋਕਾਂ ਨੇ ਧੂਹ ਲਿਆ ਫੜ ਕੇ ਬਾਂਹ ਤੋਂ। ਬਸ ਫੇਰ ਕੀ ਸੀ, ਜਦੋਂ ਫਿਰ ਧੂਹਿਆ ਨਾ ਫੜ ਕੇ ਮੰਦਰ ਚੋਂ ਬਾਹਰ ਕੱਢ ਸੁੱਟਿਆ। ਕਈ ਵਿਦਵਾਨ ਕਹਿੰਦੇ ਕਿ ਧੱਕੇ ਮਾਰੇ, ਕੁੱਟਿਆ ਮਾਰਿਆ ਵੀ। ਇਹ ਸ਼ਬਦ ਅੰਦਰ ਕੁੱਟਣ ਮਾਰਨ ਦਾ ਜ਼ਿਕਰ ਨਹੀਂ ਹੈ, ਵਿਦਵਾਨ ਕਈ ਕਹਿੰਦੇ ਨੇ।
ਗੱਲ ਨੂੰ ਕਹਿਣ ਦਾ ਹੀ ਢੰਗ ਹੁੰਦਾ। ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਪਕੜ ਕੇ ਉਠਾਇਆ, ਉਠਾਇਆ ਮਤਲਬ ਚੁੱਕਿਆ ਹੋਣਾ ਫਿਰ ਬਾਂਹ ਤੋਂ ਫੜ ਕੇ, ਘੜੀਸਣਾ ਹੀ ਹੁੰਦਾ ਫਿਰ। ਕੀ ਹੋਇਆ ਫਿਰ? ਉਸ ਡੇਰੇ ਦੇ ਪਿੱਛੇ ਜਾ ਕੇ ਬਹਿ ਗਏ। ਉੱਥੇ ਰੱਬ ਨੂੰ ਫਿਰ ਤਾਨਾ ਮਾਰਿਆ। ਦੇਖੋ, ਇੰਨਾ ਕੱਸ ਕੇ ਤਾਨਾ ਮਾਰਿਆ ਰੱਬ ਨੂੰ, ਰੱਬ ਦਾ ਸਿੰਘਾਸਨ ਡੋਲ ਗਿਆ। ਕੀ ਮਾਰਿਆ ਤਾਨਾ ਰੱਬ ਨੂੰ? ਕਹਿੰਦੇ ਹੀਨੜੀ ਜਾਤ ਮੇਰੀ ਜਾਤ ਮਰਾਇਆ। ਐ ਰੱਬ ਜੀ, ਮੇਰੀ ਹੀਨੜੀ ਜਾਤ, ਮੈਂ ਛੋਟੀ ਜਾਤ ਦਾ, ਮੈਂ ਕਮੀਣ ਜਾਤ ਦਾ, ਮੈਂ ਨੀਵੀਂ ਜਾਤ ਦਾ। ਰੱਬ ਜੀ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਅੰਦਰ ਅਕਰੋਸ਼ ਆ ਗਿਆ, ਮੈਨੂੰ ਛੀਂਬਿਆਂ ਦੇ ਘਰ ਪੈਦਾ ਦੱਸ ਕਿਉਂ ਕੀਤਾ? ਇੱਥੇ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਮੈਂ ਸਤਿਗੁਰ ਨਾਮਦੇਵ ਜੀ ਦੀ ਕੋਈ ਉਹਨਾਂ ਨੂੰ ਛੋਟਾ ਨਹੀਂ ਕਰਕੇ ਦੱਸਣ ਲੱਗਿਆ, ਨਾ ਨਾ, ਇੱਕ ਜੋਤ ਹੈ ਸਾਰੀ। ਮੇਰੇ ਗੁਰੂ ਰਵਿਦਾਸ ਨੇ ਕਿਤੇ ਨਹੀਂ ਕਿਹਾ ਮੇਰੀ ਜਾਤ ਛੋਟੀ ਹੈ, ਕਿਹਾ ਹੀ ਨਹੀਂ ਰੱਬ ਨੂੰ ਵੀ ਮੈਂ ਚਮਾਰਾਂ ਦੇ ਕਾਹਤੇ ਜੰਮਿਆ ਮੈਂ, ਸਗੋਂ ਮਾਣ ਨਾਲ ਕਿਹਾ ਮੇਰੀ ਜਾਤ ਕਟਬੰਡਲਾ ਟੋਟ ਬੰਤਾ ਨਿਤ ਹੀ ਬਨਾਰਸ ਆਸ ਪਾਸਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ।
ਸੋ ਮੀਤ
ਵੇਖੋ, ਵੇਖੋ ਮੇਰੇ ਗੁਰੂ ਦੇ ਰੰਗ, ਵੇਖੋ ਮੇਰੇ ਕਾਂਸ਼ੀ ਵਾਲੇ ਦੇ ਚੋਜ। ਕਿਤੇ ਨਹੀਂ ਕਿਹਾ ਰੱਬ ਜੀ ਇਹ ਮੈਨੂੰ ਚਮਾਰਾਂ ਦੇ ਭੇਜਣਾ ਸੀ, ਮੈਨੂੰ ਜਨਮ ਚਮਾਰਾਂ ਦੇ ਦੇਣਾ ਸੀ। ਲੋਕ ਨਫ਼ਰਤ ਕਰਦੇ ਨੇ, ਮਰੇ ਹੋਏ ਪਸ਼ੂ ਢਵਾਉਂਦੇ ਨੇ। ਨਹੀਂ ਗਿਲਾ ਕੀਤਾ ਰੱਬ ਨਾਲ, ਨਹੀਂ ਕੀਤਾ, ਸਗੋਂ ਮਾਣ ਮਹਿਸੂਸ ਕੀਤਾ ਕਿ ਮੈਂ ਚਮਿਆਰ ਹਾਂ। ਮਾਣ ਨਾਲ ਕਿਹਾ, ਕਹਿ ਰਵਿਦਾਸ ਕਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਵੀ ਆਪਣੇ ਆਪਣੇ ਮਨ ਦੀ ਅਵਸਥਾ ਹੈ। ਸਤਿਗੁਰ ਨਾਮਦੇਵ ਜੀ ਕੋਈ ਛੋਟੀ ਗੱਲ ਨਹੀਂ ਹੈ, ਨਾ ਨਾ, ਮੈਂ ਛੋਟਾ ਬੜਾ ਨਹੀਂ ਇੱਥੇ ਆਂਕ ਰਿਹਾ। ਪਰ ਵੇਖੋ ਇੱਧਰ ਸਤਿਗੁਰ ਨਾਮਦੇਵ ਜੀ ਅਕਾਲ ਪੁਰਖ ਨੂੰ ਤਾਨਾ ਮਿਹਣਾ ਦਿੰਦੇ ਨੇ, ਐ ਜਾਤ ਮਰਾਇਆ, ਐ ਰੱਬ ਜੀ ਹਿੰਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਹਿਸਾਬ ਤਾਂ ਕਿਹਾ ਵੀ ਮੈਨੂੰ ਛੀਂਬਿਆਂ ਦੇ ਘਰ ਕਿਉਂ ਜਮਾਇਆ। ਫਿਰ ਇੱਕੋ ਕਲਾਕਾਰ ਨੇ ਗੀਤ ਗਾਇਆ ਸੀ ਨਾ, ਮੇਰਾ ਕੀ ਕਸੂਰ ਜੇ ਮੈਂ ਛੋਟੇ ਘਰ ਜੰਮਿਆ, ਏਦਾਂ ਕੁਛ ਸੀ। ਲੈ ਉਹਦੇ ਮਗਰ ਸਾਰੇ ਪੈ ਗਏ ਹੱਥ ਧੋ ਕੇ। ਗੱਲ ਹੁਣ ਸੱਚੀ ਕਹੀ ਸੀ, ਉਹਦਾ ਐਡਾ ਵਿਰੋਧ ਕੀਤਾ, ਜਿਨ੍ਹਾਂ ਦੀ ਧੌਣ ਵਿੱਚ ਜਾਤ ਦਾ ਕਿੱਲ ਹੈ ਨਾ, ਉਹਦੇ ਮਗਰ ਪੈ ਗਏ ਉਹ। ਉਸ ਕਲਾਕਾਰ ਜਿਉਂਦਾ ਰਹੇ, ਉਹਨੇ ਗੱਲ ਚੰਗੀ ਕੀਤੀ ਸੀ। ਉਹਨਾਂ ਨੇ ਮੰਨ ਲਿਆ, ਉਹ ਤਰ ਗਏ ਬਈ, ਉਹ ਰਾਜ ਕਰਦੇ ਨੇ। ਸੋ ਮੇਰੇ ਗੁਰੂ ਕੇ ਪਿਆਰਿਓ, ਜਦੋਂ ਕੱਢਿਆ ਨਾ ਬਾਹਰ, ਤਾਨਾ ਮਾਰਿਆ ਅਕਾਲ ਪੁਰਖ ਨੂੰ, ਤੇ ਫਿਰ ਕੌਤਕ ਵਰਤਿਆ। ਲੈ ਕੰਬਲੀ ਚਲਿਓ ਪਲਟਾਏ, ਦਿਉਰੇ ਪਾਛੈ ਬੈਠਾ ਜਾਏ। ਕੰਬਲੀ ਚੱਕੀ, ਅੱਖਾਂ ਵਿੱਚ ਅੱਥਰੂ ਵੀ ਆਏ ਹੋਣਗੇ। ਫਿਰ ਕਮਲੀ ਦੀ ਬੁੱਕਲ ਮਾਰੀ, ਪਿੱਛੇ ਜਾ ਕੇ ਬਹਿ ਗਏ। ਔਰ ਲਾ ਲਈ ਰੱਟ ਅਕਾਲ ਪੁਰਖ ਦੀ ਜਾਤ ਦੀ, ਨਾਮ ਦੀ। ਵੈਸੇ ਪੁੱਛਣਾ ਤਾਂ ਨਹੀਂ ਚਾਹੀਦਾ, ਆ ਕੈਮਰੇ ਤੋਂ ਪਿੱਛੇ ਪੁੱਛ ਰਿਹਾ, ਕੈਮਰਾ ਤੁਹਾਡੇ ਵੱਲ ਨਹੀਂ ਘੁੰਮਣਾ। ਕਿੰਨੀਆਂ ਕੁ ਰੂਹਾਂ ਨਾਮ ਜਪਦੀਆਂ ਨੇ? ਬਾਂਹ ਖੜ੍ਹੀ ਕਰੋ। ਜਿਹੜੇ ਸੱਚੇ ਨਾਲ ਜਿਹੜੇ ਨਾਂ ਜਪਦੀਆਂ ਘਰੇ, ਵਾਹ ਵਾਹ, ਬੀਬੀਆਂ ਦੇ ਹੱਥ ਖੜ੍ਹੇ ਹੋ। ਤੁਹਾਡੇ ਚਰਨਾਂ ਨੂੰ ਪ੍ਰਣਾਮ ਹੈ, ਤੁਹਾਡੇ ਘਰ ਨੂੰ ਪ੍ਰਣਾਮ ਹੈ, ਜਿੱਥੇ ਮੇਰੇ ਗੁਰੂ ਹਰੀ ਦਾ ਨਾਮ ਜਪਿਆ ਜਾਂਦਾ ਹੈ। ਧੰਨ ਹੋ ਤੁਸੀਂ। ਨਾਮ ਜਪਣਾ, ਮੈਂ ਰਾਮ ਨਾਮ ਧਨ ਲਾਧਿਆ, ਵਿਖ ਲਾਧੀ ਸੰਸਾਰ। ਇਹ ਤੁਸੀਂ ਰਾਮ ਨਾਮ ਧਨ ਇਕੱਠਾ ਕਰ ਰਹੇ ਹੋ, ਮੁਬਾਰਕ ਦੇ ਪਾਤਰ ਹੋ ਤੁਸੀਂ। ਗੁਰੂ ਕੇ ਪਿਆਰਿਓ, ਫਿਰ ਰੱਬ ਨੇ ਕ੍ਰਿਸ਼ਮਾ ਕੀਤਾ। ਕੀ ਕ੍ਰਿਸ਼ਮਾ ਕੀਤਾ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜਿੱਦਾਂ ਜਿੱਦਾਂ ਉਹ ਰੱਬ ਦਾ ਨਾਮ ਲੈ ਰਿਹਾ, ਦੇਹਰਾ ਹੀ ਫਿਰੀ ਜਾ ਰਿਹਾ। ਤੇ ਗੁਰਬਾਣੀ ਸ਼ੱਕ ਦੂਰ ਕਰਦੀ ਹੈ, ਜੋ ਗੁਰ ਦਿਓ ਤੋ ਕੰਧ ਨਹੀਂ ਹਿਰੈ। ਜੇ ਗੁਰੂ ਚਾਹੇ ਤਾਂ ਕੰਧ ਨਹੀਂ ਹਿਲਦੀ। ਜੋ ਗੁਰ ਦਿਓ ਤੋ ਕੰਧ ਨਹੀਂ ਹਿਰੈ, ਜੋ ਗੁਰ ਦਿਓ ਤੋ ਦੇਹੁਰਾ ਫਿਰੈ। ਜੇ ਉਹ ਚਾਹਵੇ ਤਾਂ ਕੰਧ ਨਾ ਫਿਰਨ ਦੇਵੇ, ਜੇ ਉਹ ਚਾਹੇ ਤਾਂ ਪੂਰੇ ਦਾ ਪੂਰਾ ਦੇਹਰਾ ਫੇਰ ਸਕਦਾ ਹੈ। ਜਾਇਓ ਕਦੇ ਅੱਜ, ਮਹਾਰਾਸ਼ਟਰ ਦੀ ਧਰਤੀ ਹੈ, ਉਹ ਦੇਹਰਾ ਫਿਰਿਆ ਹੋਇਆ। ਪਤਾ ਕਿੱਦਾਂ ਫਿਰਿਆ? ਪਤਾ ਲੱਗਦਾ ਜਿਹੜੀ ਪੈਰ ਧੋਣ ਵਾਲੀ ਚਰਨ ਗੰਗਾ ਹੁੰਦੀ ਨਾ, ਪੈਰ ਘਾਲ, ਜਿੱਥੇ ਪੈਰ ਧੋਂਦੇ ਆ, ਉਹ ਗੁਰਦੁਆਰੇ ਮੰਦਿਰ ਦੇ ਮੋਹਰੇ ਹੁੰਦੀ ਨਾ, ਉੱਥੇ ਪਿੱਛੇ ਹੈ। ਜਿਹੜੀ ਪੈਰ ਧੋਣ ਵਾਲੀ ਨਾ ਸਰੋਵਰ ਗੁਰੂ ਘਰ ਦੇ ਮੋਹਰੇ ਹੁੰਦਾ, ਉਹਦੇ ਪਿੱਛੇ ਹੈ। ਮੋਹਰੇ ਸਰੋਵਰ ਸੀ, ਅੱਜ ਵੀ ਸਰੋਵਰ ਹੈ, ਬੜਾ ਡੂੰਘਾ ਸਰੋਵਰ ਹੈ, ਉਹ ਪਿੱਛੇ ਰਹਿ ਗਿਆ। ਪੈਰ ਧੋਣ ਵਾਲੀਆਂ ਪੌੜੀਆਂ ਪਿੱਛੇ ਰਹਿ ਗਈਆਂ, ਜਿਹੜੀਆਂ ਪ੍ਰਮੁੱਖ ਪੌੜੀਆਂ ਉਹ ਮੰਦਿਰ ਦੇ ਪਿਛਲੇ ਪਾਸੇ ਰਹਿ ਗਈਆਂ। ਘੁਮਾਏ ਛੱਡਿਆ ਦੇਹਰਾ। ਤੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਇਸ ਮਹਾਨ ਸ਼ਬਦ ਨੂੰ ਤੁਹਾਡੇ ਸਨਮੁਖ ਰੱਖਿਆ। ਪਿਆਰਿਓ, ਆਓ ਬੜੇ ਪਿਆਰ ਸਤਿਕਾਰ ਦੇ ਨਾਲ ਇਹਨਾਂ ਪੰਕਤੀਆਂ ਨੂੰ ਆਪਣੇ ਹਿਰਦੇ ਘਰ ਵਿੱਚ ਵਸਾਈਏ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ।
ਜਿਉ ਜਿਉ ਨਾਮਾ
ਹਰ ਗੁਣ ਉਚਰੈ, ਭਗਤ
ਜਨਾ ਕੋ
ਦੇਹੁਰਾ ਫਿਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਜਿਉ ਜਿਉ ਨਾਮਾ
ਹਰ ਗੁਣ ਉਚਰੈ,
ਭਗਤ ਜਨਾ ਕੋ
ਦੇਹੁਰਾ ਫਿਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਹੀਨੜੀ ਜਾਤ ਮੇਰੀ ਜਾਤ ਮਰਾਇਆ,
ਛੀਪੇ ਕੇ ਜਨਮ
ਕਾਹੇ ਕੋ ਆਇਆ। ਇਨੜੀ ਜਾਤ ਮੇਰੀ
ਜਾਤ ਮਰਾਇਆ।
ਸੀਪੇ ਕੇ ਜਨਮ
ਕਾਹੇ ਕੋ ਆਇਆ।
ਸੀਪੇ ਕੇ ਜਨਮ
ਕਾਹੇ ਕੋ ਆਇਆ। ਸੀਪੇ ਕੇ ਜਨਮ ਕਾਹੇ ਕੋ ਆਇਆ। ਜਿਉ ਜਿਉ ਨਾਮਾ ਹਰਿ ਗੁਣ ਉਚਰੈ,
ਭਗਤ ਜਨਾ
ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਲੈ ਕਮਲੀ
ਚੱਲਿਓ ਪਲਟਾਏ, ਦੇਹੁਰੇ ਪਾਛੈ
ਬੈਠਾ ਜਾਏ। ਲੈ ਕਮਲੀ
ਚੱਲਿਓ ਪਲਟਾਏ,
ਦੇਹਰੇ ਪਾਛੈ
ਬੈਠਾ ਜਾਏ।
ਦੇਹਰੇ ਪਾਛੈ
ਬੈਠਾ ਜਾਏ।
ਦੇਹਰੇ ਪਾਛੈ
ਬੈਠਾ ਜਾਏ। ਜਿਉ ਜਿਉ ਨਾਮਾ
ਹਰਿ ਗੁਣ ਉਚਰੈ, ਭਗਤ ਜਨਾ
ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ।
ਜਿਉ ਜਿਉ ਨਾਮਾ
ਹਰਿ ਗੁਣ ਉਚਰੈ,
ਭਗਤ ਜਨਾ ਕੋ ਦੇਹੁਰਾ ਫਿਰੈ।
ਭਗਤ ਜਨਾ ਕੋ
ਦੇਹੁਰਾ ਫਿਰੈ। ਵਾਹਿਗੁਰੂ।
ਦੇਵਰਾਜ ਪ੍ਰਧਾਨ।